ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਪੰਜਾਬ ਦੁਆਬਾ tv ਤੋਂ ਅਵਤਾਰ ਸਿੰਘ ਢੇਸੀ। ਅੱਜ ਗੱਲ ਕਰਦੇ ਹਾਂ ਅਸੀਂ, ਸਾਡੇ ਕੋਲ ਫਨਕਾਰ ਸ੍ਰੀ ਮਲੂਕ ਚੰਦ ਜੀ ਪਹੁੰਚੇ ਹੋਏ ਆ। ਕਹਿੰਦੇ ਜਦੋਂ ਕਿਸਮਤਾਂ ਸਾਥ ਨਾ ਦੇਣ ਤੇ ਲੋਕੀ ਕਹਿੰਦੇ ਸਦਾਈ ਆ, ਇਹਨਾਂ ਲੋਕਾਂ ਨੇ ਹੀ ਸਾਨੂੰ ਡੋਬਿਆ ਜਿਹੜੇ ਦਿੰਦੇ ਸਾਨੂੰ ਅੱਜ ਵਧਾਈ ਆ। ਇਹ ਇਹਨਾਂ ਨੇ ਇੱਕ ਛੋਟਾ ਜਿਹਾ ਮੁਖੜਾ ਮੈਨੂੰ ਸੁਣਾਇਆ ਕੋਈ ਸਵੇਰੇ। ਇਹਨਾਂ ਨੇ ਰਚਨਾ, ਇਹ ਜਿੱਦਾਂ ਇਹਨਾਂ ਨੇ ਖੇਤ ਦੇ ਵਿੱਚ ਬੈਠਿਆ ਬੈਠਿਆ ਕੋਈ ਰਚਨਾ ਆਈ ਇਹਨਾਂ ਨੂੰ ਤੇ ਇਹਨਾਂ ਨੇ ਮੈਨੂੰ ਰਚਨਾ ਸੁਣਾਈ, ਤੇ ਮੈਂ ਵੀ ਉਸ ਰਚਨਾ ਤੋਂ ਬੜਾ ਪ੍ਰਭਾਵਿਤ ਹੋਇਆ ਵੀ ਗੱਲ ਜਿਹੜੀ ਆ ਆਪਣੇ ਸਮਾਜੀ ਜ਼ਿੰਦਗੀ ਦੇ ਚੱਲਦਿਆਂ ਵੀ ਜਦੋਂ ਕਿਸਮਤਾਂ ਸਾਥ ਨਾ ਦੇਣ ਤੇ ਲੋਕੀ ਕਹਿੰਦੇ ਸਦਾਈ ਆ। ਕਹਿੰਦਾ ਉਹਨਾਂ ਲੋਕਾਂ ਨੇ ਹੀ ਜਦੋਂ ਸਾਡੇ ਨਾਲ ਧੋਖੇ ਕੀਤੇ ਹੋਣ, ਮਤਲਬ ਦਗੇ ਫਰੇਬ ਕੀਤੇ ਹੋਣ ਨਾ, ਉਹ ਉਹ ਲੋਕਾਂ ਨੇ ਹੀ ਸਾਨੂੰ ਧੋਖੇ ਦਿੱਤੇ ਜਿਹੜੇ ਡੁੱਬਣ ਦੀ ਦਿੰਦੇ ਵਧਾਈ ਆ। ਮਤਲਬ ਬੰਦਾ ਇਨਸਾਨ ਅਸਫਲਤਾ ਦੇ ਵਿੱਚ ਘਿਰ ਜਾਂਦਾ ਨਾ, ਤੇ ਇਹ ਲੋਕ ਜਿਨ੍ਹਾਂ ਲਈ ਅਸੀਂ ਕੁਛ ਕੀਤਾ ਹੁੰਦਾ, ਜਿਨ੍ਹਾਂ ਲਈ ਅਸੀਂ ਇਹ ਜ਼ਿੰਦਗੀ ਦੇ ਵਿੱਚ ਉਹਨਾਂ ਦੀ ਭਾਵਨਾ ਹਮਦਰਦੀ ਸਮਝ ਕੇ ਆਪਣਾ ਆਪ ਗਵਾਇਆ ਹੁੰਦਾ, ਤੇ ਉਹ ਫਿਰ ਜਸ਼ਨ ਮਨਾਉਂਦੇ ਆ। ਜਦੋਂ ਇਹ ਕਹਿੰਦੇ ਹੁੰਦੇ ਆ ਵੀ ਜਦੋਂ ਸੂਰਜ ਢਲਦਾ ਨਾ ਬੰਦੇ ਦਾ, ਜ਼ਿੰਦਗੀ ਦਾ, ਤੇ ਉਹ ਵਧਾਈ ਦਿੰਦੇ ਆ। ਵੀ ਇਹ ਬੜੀ ਡੂੰਘੀ ਰਚਨਾ ਇਹ ਸਾਡੇ ਜਿਹੜਾ ਪਿੰਡ ਪਚਰੰਗਾ ਤੋਂ ਇਹ ਫਨਕਾਰ ਮਲੂਕ ਚੰਦ ਜੀ ਗੀਤਕਾਰ ਆ, ਇਹਨਾਂ ਦੀ ਇਹ ਰਚਨਾ ਸੀ। ਤੇ ਇਹਨਾਂ ਨੇ ਬੈਠਿਆਂ ਬੈਠਿਆਂ ਨਾ, ਇਹ ਜਦੋਂ ਕੋਈ ਇਹਨਾਂ ਨੂੰ ਬਲਬਲਾ ਉੱਠਦਾ ਤੇ ਜ਼ਮੀਨ ਤੇ ਬੈਠਿਆਂ ਹੀ ਮੁਖੜਾ ਲਿਖ ਲੈਂਦੇ ਆ। ਤੇ ਮੈਨੂੰ ਇਹਨਾਂ ਨੇ ਮੁਖੜਾ ਅੱਜ ਸਵੇਰੇ ਮੋਟਰ ਤੇ ਸੁਣਾਇਆ ਬਹਿ ਕੇ, ਤੇ ਮੇਰੇ ਵੀ ਇਹ ਦਿਲ ਨੂੰ ਟੁੰਬਿਆ ਮੁਖੜਾ। ਤੇ ਹੁਣ ਆਪਾਂ ਦੋ ਕੁ ਸ਼ਬਦ ਮਲੂਕ ਚੰਦ ਪਚਰੰਗਾ ਨਾਲ ਸਾਂਝੇ ਕਰਦੇ ਹਾਂ। ਮਲੂਕ ਚੰਦ ਜੀ, ਜਿਹੜੀ ਗੀਤਕਾਰੀ ਦਾ ਸ਼ੌਂਕ ਤੁਹਾਨੂੰ ਕਦੋਂ ਜਾਗਿਆ ਤੇ ਕਦੋਂ ਤੁਸੀਂ ਪਹਿਲਾ ਜਿਹੜਾ ਗੀਤ ਦਾ ਮੁਖੜਾ ਲਿਖਿਆ ਇੱਕ ਕਲਮ ਨਾਲ ਕਾਗਜ਼ ਤੇ, ਦੱਸੋ।
ਇਹ ਗੀਤਕਾਰੀ ਦਾ ਸ਼ੌਂਕ ਮੈਨੂੰ ਜੀ ਮੇਰਾ ਯਾਰ ਦੋਸਤ ਸੀਗਾ ਆਪਣੇ ਲਾਡੀ ਸੂਸਾਂ ਵਾਲਾ।
ਲਾਡੀ ਸੂਸਾ, ਉਹ ਵੀ ਗੀਤਕਾਰ ਸੀ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ ਅਸੀਂ ਫਿਰ ਇਕੱਠੇ ਪੜ੍ਹਦੇ ਸੀ ਦੁਆਬਾ ਕਾਲਜ ਵਿੱਚ।
ਠੀਕ ਹੈ ਜੀ।
ਅਤੇ ਉਹ ਗੀਤ ਮੈਨੂੰ ਲਿਖਦਾ ਹੁੰਦਾ ਸੀ ਆਪ ਅਤੇ ਮੈਂ ਸੁਣਦਾ ਹੁੰਦਾ ਸੀਗਾ।
ਅੱਛਾ ਜੀ।
ਅਤੇ ਉਹਨੇ ਦੋ ਗੀਤ ਮੈਨੂੰ ਸੁਣਾਏ, ਇੱਕ ਦੋ ਗੀਤ, ਅਤੇ ਮੇਰੇ ਮਨ 'ਚ ਵੀ ਉੱਦਾਂ ਫੁਰਨੇ ਉੱਠਣ ਲੱਗ ਪਏ।
ਹਾਂਜੀ।
ਅਤੇ
ਇਹ ਗੀਤ ਲਿਖਣਾ ਕੋਈ ਇਹ ਕਲਾ ਸ਼ੈਲੀ ਆ ਜੀ? ਇਹ ਗੀਤ ਲਿਖਣ ਦਾ ਇੱਕ ਤਰੀਕਾ ਸਿੱਖਣਾ ਪੈਂਦਾ ਹੈ ਪਹਿਲਾਂ?
ਨਹੀਂ, ਸਿੱਖਣਾ ਨਹੀਂ ਪੈਂਦਾ ਜੀ, ਇਹ ਤਾਂ ਆਪਣੇ ਪਰਮਾਤਮਾ ਵੱਲੋਂ ਤੁਹਾਨੂੰ ਫੁਰਨੇ ਆਉਂਦੇ ਆ।
ਮਤਲਬ ਗੋਡ ਗਿਫਟ ਹੁੰਦਾ ਹੈ।
ਹਾਂ, ਗੋਡ ਗਿਫਟ ਆਉਂਦਾ ਜੀ।
ਨਹੀਂ, ਜਦੋਂ ਫੁਰਨਾ ਉੱਠਦਾ ਆ ਤੁਹਾਨੂੰ, ਜਦੋਂ ਕੋਈ ਤੁਹਾਨੂੰ ਅੰਦਰੋਂ ਫੁਰਨਾ ਉੱਠਦਾ, ਫਿਰ ਤੁਸੀਂ ਉਹਨੂੰ ਉਸੇ ਵੇਲੇ ਕਲਮ ਦੇ ਨਾਲ ਇਹ ਕਾਗਜ਼ 'ਤੇ ਲਿਖਦੇ ਆ ਕਿ ਜਾਂ ਉਹਨੂੰ ਯਾਦ ਰੱਖਦੇ ਆ?
ਨਹੀਂ, ਮੈਂ ਉਹਨੂੰ ਵਾਰ-ਵਾਰ ਯਾਦ ਕਰਦਾ ਹੁੰਦਾ।
ਅੱਛਾ ਜੀ।
ਅਤੇ ਜਾਣੀ ਜਦ ਤੋਂ ਪੱਕਾ ਹੋ ਜਾਂਦਾ ਤਾਂ ਫਿਰ ਮੈਂ ਉਹਦਾ ਜਾਣੀ ਸਥਾਈ ਲਿਖ ਲੈਣੀ ਆ।
ਠੀਕ ਹੈ ਜੀ। ਜਦੋਂ ਤੁਸੀਂ ਪਹਿਲਾ ਗੀਤ ਲਿਖਿਆ, ਜਦੋਂ ਤੁਸੀਂ ਕਿੰਨੀ ਉਦੋਂ ਤੁਹਾਡੀ ਉਮਰ ਸੀ, ਕੀ ਸੰਨ ਸੀ ਤੇ ਕਿਹੜਾ ਗੀਤ ਸੀ, ਸਾਨੂੰ ਯਾਦ ਹੋਵੇ?
ਮੈਂ ਉਸ ਵੇਲੇ ਪਲੱਸ ਟੂ 'ਚ ਪੜ੍ਹਦਾ ਸੀ।
ਅੱਛਾ ਜੀ।
ਹਾਂਜੀ।
ਗੱਲ ਇਕਾਨਵੇਂ ਜਾਂ ਬਾਨਵੇਂ ਦੀ ਹੋਣੀ ਆ?
ਬਾਨਵੇਂ ਕੁ ਦੀ ਗੱਲ ਹੈਗੀ ਜਦੋਂ ਜੀ।
ਠੀਕ ਹੈ ਜੀ। ਤੇ ਕਿਹੜਾ ਕਿਹੜਾ ਗੀਤ ਤੇਰਾ ਤੁਹਾਡੇ ਅੰਦਰੋਂ ਜ਼ਬਾਨ ਤੱਕ ਆਇਆ?
ਉਹ ਇੱਦਾਂ ਜੀ, ਮੈਂ ਜਿੱਦਾਂ ਇੱਕ ਆਪਾਂ ਹਰੇਕ ਕਰਦੇ ਹਾਂ ਵੀ ਦਾਜ ਜੀ ਦਾਜ, ਲੋਕੀ ਦਾਜ ਮੰਗਦੇ ਆ, ਦਾਜ ਮੰਗਦੇ ਆ, ਅਤੇ ਇੱਕ ਦਾਜ ਅਸੀਂ ਦਿੰਦੇ ਵੀ ਹਾਂ।
ਹਾਂਜੀ, ਬਿਲਕੁਲ। ਇਹ ਬਹੁਤ ਸਾਡੀ ਜਿਹੜੀ ਪ੍ਰਥਾ ਪੰਜਾਬੀਆਂ ਦੀ, ਇਹ ਇੱਕ ਇਹਨੂੰ ਆਪਾਂ ਲਾਹਨਤ ਵੀ ਕਹਿ ਸਕਦੇ ਹਾਂ।
ਹਾਂਜੀ, ਭਾਵੇਂ ਅਸੀਂ ਕਰਜ਼ੇ ਜਾ ਕੇ ਮਰ ਜਾਈਏ ਅਤੇ ਅਸੀਂ ਚੱਕ ਚੱਕ ਕੇ ਗੱਡੀਆਂ, ਕਾਰਾਂ ਅਤੇ ਬਹੁਤ ਹੱਦ ਤੱਕ ਪਹੁੰਚ ਜਾਂਦੇ ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਕੋਈ ਹੈ ਮੁਖੜਾ ਯਾਦ ਜੀ?
ਹਾਂਜੀ ਹਾਂਜੀ, ਮੈਂ ਤੁਹਾਨੂੰ ਉਹਦਾ ਗਾ ਕੇ ਸੁਣਾਉਂਦਾ।
ਠੀਕ ਹੈ ਜੀ।
ਚੰਗਾ ਘਰ ਵੇਖ ਤੁਸਾਂ ਨਾਤਾ ਸੀ ਵੇ ਜੋੜਿਆ, ਵੈਰੀਆਂ ਨੇ ਖੂਨ ਤੇਰੀ ਭੈਣ ਦਾ ਨਿਚੋੜਿਆ।
ਵਾਹ, ਆਹ
ਆਖਦੇ ਸੀ ਜਿਹੜੇ ਅਸੀਂ ਕੱਖ ਵੀ ਨਹੀਂ ਲੈਣਾ, ਮੰਗਣ ਲੱਗੇ ਵੇ ਰਤਾ ਨਹੀਂ ਉਹ ਸੰਗਦੇ। ਡਾਲਰਾਂ ਦੀ ਥਈ ਵੀਰਾ ਭੇਜਦੇ ਕੈਨੇਡਾ ਵਿੱਚੋਂ, ਮਾਪਿਆਂ ਤੋਂ ਸਹੁਰੇ ਮੇਰੇ ਦਾਜ ਮੰਗਦੇ।
ਵਾਹ ਜੀ ਵਾਹ,
ਡਾਲਰਾਂ ਦੀ ਥਈ ਵੀਰਾ ਭੇਜਦੇ ਕੈਨੇਡਾ ਵਿੱਚੋਂ, ਮਾਪਿਆਂ ਤੋਂ ਸਹੁਰੇ ਮੇਰੇ ਦਾਜ ਮੰਗਦੇ।
ਵਾਹ ਬਈ ਵਾਹ, ਬਹੁਤ ਵਧੀਆ। ਉਸ ਵੇਲੇ ਸਮਾਜ ਦੇ ਵਿੱਚ ਜਿਹੜਾ ਇਹ ਗੀਤ ਦੀ ਰਚਨਾ ਤੁਸੀਂ ਅੱਖੀਂ ਦੇਖਿਆ, ਜੋ ਸਮਾਜ ਦੀ ਪ੍ਰਥਾ ਚੱਲਦੀ ਆ, ਉਹਨੂੰ ਤੁਸੀਂ ਆਪਣੇ ਸ਼ਬਦਾਂ ਰਾਹੀਂ ਕਾਗਜ਼ 'ਤੇ ਲਿਆਂਦਾ।
ਹਾਂਜੀ ਹਾਂਜੀ
ਅਤੇ ਉਸ ਤੋਂ ਬਾਅਦ ਸਮੇਂ-ਸਮੇਂ ਨਾਲ ਇੱਕ ਯੁੱਗ ਆਇਆ ਮਨਮੋਹਨ ਵਾਰਸ ਦਾ, ਬਿੰਦ ਰਖੀਏ ਦਾ, ਉਹ ਉਹਨਾਂ ਦੇ ਗੀਤ ਅੱਜ ਵੀ ਆਪਾਂ ਨੂੰ, ਕੋਹੇ ਨੂਰ ਹੋਇਆ, ਦੁਰਗਾ ਰੰਗੀਲਾ ਹੋਇਆ, ਉਹਨਾਂ ਦੇ ਗੀਤ ਅੱਜ ਵੀ ਗੂੰਜਦੇ ਆ।
ਹਾਂਜੀ ਹਾਂਜੀ।
ਉਹਨਾਂ ਸਮੇਂ 'ਚ ਤੁਹਾਡੇ ਜਿਹੜੀ ਜਿਹੜੀ ਗੀਤਾਂ ਦੀ ਕਲਾ ਕੀ ਹੁੰਦੀ ਸੀ, ਕੀ ਸੋਚ ਹੁੰਦੀ ਸੀ, ਕਿੱਦਾਂ ਦੇ ਗੀਤ ਤੁਸੀਂ ਉਦੋਂ ਲਿਖਣਾ ਪਸੰਦ ਕਰਦੇ ਸੀਗੇ?
ਮੈਂ ਮੈਂ ਵੀ ਉਦੋਂ ਉਹਨਾਂ ਜਿੱਦਾਂ ਉਹ ਗਾਉਂਦੇ,
ਤੁਸੀਂ ਕਿਸ ਕਿਸ ਗਾਇਕ ਤੋਂ ਪ੍ਰਭਾਵਿਤ, ਹਰੇਕ ਜਿਹੜਾ ਗੀਤਕਾਰ?
ਮੈਂ ਜ਼ਿਆਦਾ ਮਨਮੋਹਨ ਵਾਰਸ ਤੋਂ ਹੋਇਆ ਜੀ ਪ੍ਰਭਾਵਿਤ। ਉਹਦੇ ਗੀਤ ਮੈਨੂੰ ਬਹੁਤ ਚੰਗੇ ਲੱਗਦੇ ਸੀਗੇ।
ਅੱਛਾ, ਮਨਮੋਹਨ ਵਾਰਸ ਤੋਂ ਪ੍ਰਭਾਵਿਤ ਸੀ। ਅੱਛਾ ਅੱਛਾ, ਠੀਕ ਹੈ, ਜ਼ਿਆਦਾ ਉਹਨੂੰ ਸੁਣਦੇ ਸੀ ਤੁਸੀਂ।
ਹਾਂਜੀ, ਮੈਂ ਅੱਜ ਵੀ ਸੁਣਦਾ ਉਹਨੂੰ।
ਉਸ ਤੋਂ ਬਾਅਦ ਕੋਈ ਸੈਕਿੰਡ ਜਾਂ ਥਰਡ, ਉਸ ਤੋਂ ਬਾਅਦ ਕੋਈ ਗੀਤ ਜਿਹੜਾ ਤੁਹਾਡੇ ਆਪਣੇ ਮਨ ਨੂੰ ਬਹੁਤ ਚੰਗਾ ਜਿਹੜਾ ਲੱਗਾ?
ਹਾਂ, ਮੈਨੂੰ ਦੁਰਗੇ ਰੰਗੀਲਾ ਗੀਤ ਬਹੁਤ ਚੰਗਾ ਲੱਗਦਾ ਜੀ, ਉਹਦਾ ਮੈਂ ਤੁਹਾਨੂੰ ਸੁਣਾਉਂਦਾ ਉਹ।
ਕਿਹੜਾ ਜੀ? ਠੀਕ ਹੈ ਜੀ।
ਇਹ ਵਕਤ ਕਿਸੇ ਦੇ ਪਿਓ ਦਾ ਨੀ, ਖੌਰੇ ਇਹ ਕਦ ਫਿਰ ਜਾਵੇ।
ਹਾਂ ਹਾਂ ਹਾਂ
ਪਤਾ ਉਦੋਂ ਹੀ ਲੱਗਦਾ ਜਦ ਪੰਛੀ ਪਿੰਜਰੇ ਦੇ ਵਿੱਚ ਘਿਰ ਜਾਵੇ।
ਹਾਂ
ਦਵਿੰਦਰ ਨੇ ਤਾਂ ਲੇਖਾਂ ਵਿੱਚ ਕੁਝ ਐਸੇ ਲੇਖ ਲਿਖਾਏ ਨੇ, ਸੁਣਿਆ ਤੂੰ ਸਾਡੇ ਉਜੜਨ ਦੇ ਖੁਫੀਆ ਜਸ਼ਨ ਮਨਾਏ ਨੇ।
ਹਾਂ ਹਾਂ, ਵਾਹ ਜੀ ਵਾਹ ਜੀ
ਯਾਰਾਂ ਤੋਂ ਖਬਰਾਂ ਆਈਆਂ ਨੇ, ਸਾਨੂੰ ਮਿਲੀਆਂ ਅੱਜ ਵਧਾਈਆਂ ਨੇ।
ਵਾਹ ਬਈ ਵਾਹ, ਬਹੁਤ ਵਧੀਆ ਗਾਇਕੀ ਆ ਜੀ ਤੁਹਾਡੀ। ਗੀਤਕਾਰ ਤਾਂ ਤੁਸੀਂ ਹੈ ਹੀ ਹੈ ਆ, ਅਤੇ ਖੈਰ ਗਾਇਕੀ ਦੇ ਵਿੱਚ ਵੀ ਤੁਹਾਡੀ ਬਹੁਤ ਆਵਾਜ਼ ਜਿਹੜੀ ਆ ਨਾ ਠੀਕ ਆ। ਮਤਲਬ ਜੇ ਤੁਸੀਂ ਕਿਤੇ ਗਾਇਕ ਦੇ ਰੂਪ ਦੇ ਵਿੱਚ ਵੀ ਤੁਸੀਂ, ਮੈਂ ਤੁਹਾਨੂੰ ਦੇਖਿਆ ਸਟੇਜਾਂ ਦੇ ਉੱਤੇ ਪ੍ਰੋਗਰਾਮ ਕਰਦੇ, ਅਤੇ ਤੁਸੀਂ ਉੱਥੇ ਵੀ ਮਿਹਨਤ ਕੀਤੀ ਆ।
ਹਾਂਜੀ ਹਾਂਜੀ
ਅੱਛਾ, ਇਹ ਇੱਕ ਦੌਰ ਹੁੰਦਾ ਸੀ ਜੀ ਦੋ ਹਜ਼ਾਰ ਤੋਂ ਪਹਿਲਾਂ, ਅਤੇ ਦੋ ਹਜ਼ਾਰ ਤੋਂ ਬਾਅਦ ਜਦੋਂ ਨਵੇਂ ਸਿੰਗਰ ਆਉਣੇ ਸ਼ੁਰੂ ਹੋ ਗਏ, ਅਤੇ ਉਦੋਂ ਮਤਲਬ ਕਿ ਤੁਸੀਂ ਜਿਹੜੇ ਗਾਇਕ ਜਿਹੜੇ ਕੋਈ ਗਾਣੇ ਆਪਣੇ ਲਿਖੇ ਆ, ਤੁਸੀਂ ਉਸੇ ਹਿਸਾਬ ਨਾਲ ਲਿਖਦੇ ਹੋਵੋਗੇ ਵੀ ਹੁਣ ਗੀਤ ਕਿਹੜੇ ਚੱਲਦੇ ਆ।
ਹਾਂਜੀ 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 ਹਾਂਜੀ।
ਜਿਹੜਾ ਕੋਈ ਤੁਸੀਂ ਦੋ ਚਾਰ ਸਾਲ ਪਹਿਲਾਂ ਗੀਤ ਲਿਖਿਆ, ਕੋਈ ਤੁਹਾਨੂੰ ਯਾਦ ਹੋਵੇ ਤੁਹਾਡਾ ਆਪਣਾ ਲਿਖਿਆ ਹੋਇਆ?
ਕੋਈ ਯਾਦ ਕਰ ਲਓ।
ਦੋ ਚਾਰ ਸਾਲ ਤੋਂ ਤਾਂ ਮੈਂ ਹੁਣ ਮੈਨੂੰ ਯਾਦ ਨਹੀਂ ਹੈਗੇ ਗੀਤ।
ਅੱਛਾ ਜੀ।
ਹਾਂਜੀ ਵੀ।
ਮਤਲਬ ਹਜੇ ਗੀਤ ਕਿੰਨੇ ਕੁ ਗੀਤ ਲਿਖੇ ਹੋਏ ਤੁਹਾਡੀ ਡਾਇਰੀ ਹੋਊਗੀ?
ਮੇਰੇ ਤੋਂ ਘੱਟੋ ਘੱਟ ਸੌ ਡੇਢ ਦੋ ਸੌ ਗੀਤ ਹੈਗਾ ਜੀ।
ਡੇਢ ਦੋ ਸੌ ਗੀਤ ਲਿਖਿਆ ਹੋਇਆ, ਡਾਇਰੀ ਕੀਤਾ ਹੋਇਆ।
ਹਾਂਜੀ ਹਾਂਜੀ ਆਪਣਾ। ਹਾਂਜੀ, ਡਾਇਰੀ ਕੀਤਾ ਹੋਇਆ ਜੀ।
ਵਾਹ ਜੀ ਵਾਹ ਜੀ ਵਾਹ, ਬਹੁਤ ਵਧੀਆ ਜੀ।
ਹਾਂਜੀ ਹਾਂਜੀ।
ਤੁਹਾਡੀ ਇਹ ਮਤਲਬ ਕਿ ਮਿਹਨਤ ਆ।
ਹਾਂਜੀ।
ਦੇਖੋ, ਡੇਢ ਦੋ ਸੌ ਗੀਤ ਤੁਸੀਂ ਮਤਲਬ ਲਿਖਿਆ, ਆਪਣੀ ਡਾਇਰੀ ਕੀਤਾ।
ਹਾਂਜੀ ਹਾਂਜੀ।
ਇਹ ਦੇਖੋ, ਇੱਕ ਪੰਜਾਬੀ ਜਿਹੜੀ ਭਾਸ਼ਾ ਆ ਨਾ, ਪੰਜਾਬੀ ਸਾਹਿਤ ਆ, ਇੱਕ ਤਰ੍ਹਾਂ ਦੀ ਇੱਕ ਸੇਵਾ ਆ ਜੀ ਇਹ ਵੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਕਿਸੇ ਗਾਇਕ ਨੇ ਵੀ ਤੁਹਾਡਾ ਗੀਤ ਗਾਇਆ ਜੀ? ਦਿੱਤਾ ਕਦੇ ਗੀਤ ਕਿਸੇ ਗਾਇਕ ਨੂੰ?
ਮੇਰਾ ਗੀਤ ਜੀ ਉੱਨੀ ਸੌ ਅਠਾਨਵੇਂ ਚ ਆਇਆ ਸੀ ਪਹਿਲਾ ਗੀਤ।
ਅੱਛਾ ਜੀ।
ਇਹ ਸੁਸਾਣਾ ਪਿੰਡ ਤੋਂ ਸਾਡੇ ਭਾਜੀ ਸੀਗੇ ਆਪਣੇ ਮਹਿਬੂਬ ਰਿਸ਼ੀ ਸਾਹਿਬ, ਉਹਨਾਂ ਦੀ ਕੈਸਟ ਡੋਲੀ ਆਈ ਸੀ ਮੇਰੀ ਜੀ।
ਅੱਛਾ ਜੀ। ਅੱਛਾ, ਡੋਲੀ ਕੈਸਟ ਆਈ ਸੀ।
ਹਾਂਜੀ, ਮੈਂ ਨਹੀਂ ਡੋਲੀ ਮੈਂ ਲਿਖਿਆ, ਡੋਲੀ ਜਿਹਨੂੰ ਹੁੰਦੀ ਆਪਣੇ।
ਡੋਲੀ, ਅੱਛਾ, ਡੋਲੀ ਗੀਤ ਲਿਖਿਆ ਸੀ ਤੁਸੀਂ।
ਹਾਂਜੀ, ਉੱਦਾਂ ਉਹ ਗੀਤ ਉਹਦੇ ਕੈਸਟ ਦਾ ਨਾਂ ਸੀ ਤੇਰੀ ਯਾਦ 'ਚ ਰੋਲੀ ਦਾ, ਉਹਦੇ ਵਿੱਚ ਮੈਂ ਡੋਲੀ ਲਿਖੀ ਸੀ।
ਅੱਛਾ ਜੀ। ਤੇ ਕੋਈ ਸ਼ਬਦ ਯਾਦ ਆ?
ਹਾਂਜੀ, ਅਸ਼ੋਕ ਸ਼ਰਮਾ ਦੇ ਅਸ਼ੋਕ ਸ਼ਰਮਾ ਦੇ ਮਿਊਜ਼ਿਕ ਨਾਲ ਭਾਜੀ ਉਹਨਾਂ ਨੇ ਭੋਗਪੁਰ ਦਾ।
ਕੋਈ ਸ਼ਬਦ ਯਾਦ ਆ ਉਸ ਗੀਤ ਦੇ?
ਹਾਂਜੀ, ਮੈਨੂੰ ਯਾਦ ਹੈ ਜੀ।
ਦੋ ਕੁ ਸ਼ਬਦ ਗੁਣਗੁਣਾਓ।
ਅੱਜ ਦਿਲ ਦੇ ਟੁਕੜੇ ਨੂੰ ਦਿਲ ਨਾਲੋਂ ਲਾ ਕੇ ਅਥਰੂ ਬਹਾਵੇਂ ਕਿਉਂ ਧੀ ਨੂੰ ਡੋਲੀ ਪਾ ਕੇ, ਰੋਂਦੀ ਧੀ ਦੀ ਨਾ ਪੁੱਛੇ ਅੱਜ ਸਾਰ ਬਾਵਲਾ, ਤੇਰੇ ਪਿੰਡ ਦੀ ਮੈਂ ਜੂ ਤੋਂ ਚੱਲੀ ਪਾਰ ਬਾਬਲਾ, ਤੇਰੇ ਪਿੰਡ ਦੀ ਮੈਂ ਜੂ ਤੋਂ ਚੱਲੀ ਪਾਰ ਬਾਬਲਾ।
ਹਾਂ, ਵਾਹ ਜੀ। ਅੱਛਾ, ਇਹ ਗੀਤ ਤੁਹਾਡਾ ਆਪਣਾ ਲਿਖਿਆ ਸੀ।
ਹਾਂਜੀ, ਮੇਰਾ ਆਪਣਾ ਲਿਖਿਆ ਜੀ।
ਬਹੁਤ ਸੋਹਣਾ ਗੀਤ ਆ, ਬਹੁਤ ਸੋਹਣੇ ਸ਼ਬਦ ਆ।
ਹਾਂਜੀ, ਇਹ ਜਦੋਂ ਪਹਿਲਾਂ ਕੈਸਟਾਂ ਆਉਂਦੀਆਂ ਜੀ, ਉਦੋਂ ਕੈਸਟ ਵਿੱਚ ਆਇਆ ਜੀ।
ਅੱਛਾ, ਜਿਹੜੇ ਫੀਤੇ ਵਾਲੀ ਟੇਪ ਵਾਲੀ ਹੁੰਦੀ ਸੀ।
ਆ ਤੀਹ ਤੁਹਾਡੇ ਵਾਲੀ ਡੈਕ 'ਤੇ ਸੁਣਿਆ ਮੈਂ ਬਹੁਤ।
ਦੇਖੋ ਜੀ, ਕਿਆ ਜ਼ਮਾਨੇ, ਕੋਈ ਸਮਾਂ ਸੀ ਗ੍ਰਾਮੋਫੋਨ ਦਾ, ਕੋਈ ਸਮਾਂ ਆਇਆ ਤਵੇ ਦਾ, ਉਸ ਤੋਂ ਬਾਅਦ ਕੈਸਟਾਂ ਆਈਆਂ ਜੀ, ਕੈਸਟਾਂ ਤੋਂ ਬਾਅਦ ਫਿਰ ਡਿਸਕਾਂ ਆਈਆਂ, ਅਤੇ ਹੁਣ ਤਾਂ ਪੈਨ ਡਰਾਈਵ ਹੀ ਆ ਗਈ ਜੀ।
ਹਾਂਜੀ ਹਾਂਜੀ। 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 ਹਾਂਜੀ ਹਾਂਜੀ। ਹੁਣ ਤਾਂ ਹੁਣ ਤਾਂ ਸਿੰਗਲ ਸਿੰਗਲ ਟਰੈਕ ਹੀ ਆਉਂਦਾ।
ਸਮਾਂ ਬਦਲਦਾ ਗਿਆ, ਤਕਨੀਕ ਬਦਲਦੀ ਗਈ। ਇਹ ਸਾਡੇ ਕੋਲ ਅੱਜ ਕੁਛ ਕੁ ਪਲ ਲਈ ਇੱਕ ਛੋਟੀ ਜਿਹੀ ਮੁਲਾਕਾਤ ਸੀ ਮਲੂਕ ਪਚਰੰਗਾ ਜੀ ਨਾਲ।
ਇੱਕ ਹੋਰ ਮੈਂ ਤੁਹਾਨੂੰ ਦੱਸਦਾ।
ਅੱਛਾ ਜੀ, ਹੋਰ ਗਾਣਾ ਕੋਈ ਗੀਤ ਚਿੱਤ?
ਹਾਂਜੀ, ਇਹ ਕਿਸੇ ਦੇ ਘਰ ਨਾ ਇੱਕ ਲੜਕੀ ਹੋ ਗਈ ਜੀ, ਪੈਦਾ ਹੋਈ, ਪਹਿਲਾਂ ਵੀ ਉਹ ਲੜਕੀ ਸੀ, ਅਤੇ ਮੈਂ ਉਹਨਾਂ ਨੂੰ ਵਧਾਈ ਦੇਣ ਗਿਆ ਵੀ ਚਲੋ ਕੋਈ ਲੜਕੀ ਹੋਈ ਵਧੀਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਉਹ ਬੇਬੇ ਅੱਗੇ ਕਹਿੰਦੀ, ਪੁੱਤ ਕੋਈ ਗੱਲ ਨਹੀਂ,
ਠੀਕ ਹੈ।
ਹਨੇਰੀ ਆਈ ਅਤੇ ਮੀਂਹ, ਜੇ ਹਨੇਰੀ ਆ ਗਈ ਤਾਂ ਮੀਂਹ ਵੀ ਆਊਗਾ।
ਠੀਕ ਹੈ ਜੀ।
ਮੈਂ ਬੇਬੇ ਨੂੰ ਕਿਹਾ, ਮਾਤਾ ਵੀ, ਮੈਂ ਕਿਹਾ ਵੀ ਇਹ ਇੱਦਾਂ ਦੀਆਂ ਗੱਲਾਂ ਨਾ ਕਰੋ, ਤੁਸੀਂ ਧੀਆਂ ਨੂੰ ਹਨੇਰੀ ਨਾ ਬਣਾਓ। ਅਤੇ ਫਿਰ ਮੈਂ ਉੱਥੇ ਧੀ ਵੱਲੋਂ ਉਹਦੇ ਜਜ਼ਬਾਤ 'ਤੇ ਕੀ ਲਿਖਿਆ ਵੀ ਧੀ ਉਹ ਕੀ ਕਹਿੰਦੀ ਆ, ਹਨੇਰੀ ਰੱਖਿਆ ਕਿਉਂ ਦੁਨੀਆ ਨੇ ਨਾਮ ਧੀਆਂ ਦਾ, ਇਸ ਦੁਨੀਆ 'ਤੇ ਇਹੀ ਹੈ ਇਲਜ਼ਾਮ ਧੀਆਂ ਦਾ, ਖਬਰ ਕਦ ਕੋਈ ਇਸ ਲਫ਼ਜ਼ ਨੂੰ ਜੜੋਂ ਮਕਾਊਗਾ,
ਬਿਲਕੁਲ ਬਿਲਕੁਲ। ਬੋਲੋ ਜੀ, ਗੁਣਗੁਣਾਓ ਜੀ। ਵਾਹ ਵਾਹ। ਹੂੰ।
ਹਨੇਰੀ ਆਈ ਤਾਂ ਕੀ ਹੋਇਆ, ਕੱਲ ਮੀਂਹ ਵੀ ਆਊਗਾ।
ਵਾਹ ਜੀ ਵਾਹ।
ਹਨੇਰੀ ਆਈ ਤਾਂ ਕੀ ਹੋਇਆ, ਕੱਲ ਮੀਂਹ ਵੀ ਆਊਗਾ। ਪੁੱਤਰ ਜੰਮਦਾ ਦੁਨੀਆ ਵਾਲੇ ਜਸ਼ਨ ਮਨਾਉਂਦੇ ਨੇ, ਧੀ ਜੰਮੀ ਤੇ ਭੰਡ ਵਧਾਈ ਲੈਣ ਨਾ ਆਉਂਦੇ ਨੇ। ਧੀ ਜੰਮਣ ਦੀ ਖੁਸ਼ੀ 'ਚ ਲੋਹੜੀਆਂ ਕਿਹੜਾ ਪਾਊਗਾ?
ਆਹਾ।
ਹਨੇਰੀ ਆਈ ਤਾਂ ਕੀ ਹੋਇਆ, ਕੱਲ ਮੀਂਹ ਵੀ ਆਊਗਾ, ਮੀਂਹ ਵੀ ਆਊਗਾ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਖੂਬ ਜੀ। ਦੇਖੋ, ਜਿਹੜੀਆਂ ਸਾਡੇ ਪੰਜਾਬ ਦੇ ਵਿੱਚ ਰੀਤੀ ਰਿਵਾਜ ਜਿਹੜੇ ਪੁਰਾਣੇ ਆ ਨਾ, ਕੁਛ ਕੁਰੀਤੀਆਂ ਆ ਰੀਤੀ ਰਿਵਾਜਾਂ ਵਿੱਚ, ਜਿਵੇਂ ਤੁਸੀਂ ਦਾਜ ਬਾਰੇ ਲਿਖਿਆ, ਲੜਕੀ ਜੰਮਣ 'ਤੇ ਜੋ ਸਾਡੀ ਪ੍ਰਥਾ ਪਿੱਛੇ ਚੱਲਦੀ ਸੀ, ਆਪ ਪੰਜਾਬੀ ਆਮ ਕਰਕੇ ਕੁਛ ਸਮਾਂ ਸੀ ਜੀ, ਸ਼ਾਇਦ ਆਪਣੀ ਨਵੀਂ ਪੀੜ੍ਹੀ ਨੂੰ ਨਹੀਂ ਪਤਾ, ਕਿਸੇ ਵੇਲੇ ਜੰਮਦੀ ਲੜਕੀ ਨੂੰ ਮਾਰ ਦਿੱਤਾ ਜਾਂਦਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਔਰ ਉਸ ਤੋਂ ਬਾਅਦ ਕੁਝ ਸਮਾਂ ਉਹ ਵੀ ਆਇਆ, ਤਕਨੀਕ ਵੱਧ ਗਈ, ਜੰਮਣ ਤੋਂ ਪਹਿਲਾਂ ਹੀ ਲੜਕੀ ਨੂੰ ਮਾਰ ਦਿੱਤਾ ਜਾਂਦਾ ਸੀ।
ਹਾਂਜੀ ਹਾਂਜੀ।
ਪਰ ਜਿਹਦਾ ਖਮਿਆਜਾ ਅੱਜ ਅਸੀਂ ਭੁਗਤਦੇ ਹਾਂ, ਜਦੋਂ ਅਸੀਂ ਲੜਕਿਆਂ ਦੇ ਰਿਸ਼ਤੇ ਕਰਦੇ ਹਾਂ ਤੇ ਅੱਜ ਲੜਕੀਆਂ ਦੀ ਗਿਣਤੀ ਘੱਟ ਹੋਣ ਕਾਰਨ ਰਿਸ਼ਤੇ ਨਹੀਂ ਲੱਭਦੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਸੋ ਮੈਂ ਬਹੁਤ ਤੁਹਾਡਾ ਧੰਨਵਾਦੀ ਹਾਂ ਮਲੂਕ ਚੰਦ ਪਚਰੰਗਾ ਜੀ, ਤੁਸੀਂ ਬਹੁਤ ਵਧੀਆ ਇੱਕ ਕਲਮ ਦੇ ਮਾਲਕ ਆ।
ਹਾਂਜੀ।
ਇਹੋ ਜਿਹਾ ਗੁਣ ਪਰਮਾਤਮਾ ਕਿਸੇ ਕਿਸੇ ਨੂੰ ਦਿੰਦਾ ਹੈ ਜੀ, ਇਹ ਗੁਣ ਆਮ ਨੂੰ ਨਹੀਂ ਬਖਸ਼ਿਆ ਜਾਂਦਾ। ਧੰਨਵਾਦੀ, thank you ਤੁਹਾਡਾ ਇੱਥੇ ਆਉਣ 'ਤੇ। ਮੈਂ ਅਵਤਾਰ ਸਿੰਘ ਢੇਸੀ, ਪਿੰਡ ਪਚਰੰਗਾ।